ਮੋਹਾਲੀ ਪੁਲਿਸ ਦੇ CIA staff ਦੀ ਟੀਮ ਵੱਲੋਂ ATM ਦੇ ਨਾਲ ਠੱਗੀ ਠੋਰੀ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ, ਜਿਸ ਦੇ ਚੱਲਦੇ ਹੋਏ ਇੰਟਰਸਟੇਟ ATM ਨਾਲ ਠੱਗੀ ਕਰਨ ਵਾਲੇ ਦੋ ਮੈਂਬਰਾਂ ਨੂੰ ਗ੍ਰਿਫਤਾਰ ਕਰਨ 'ਚ ਵੀ ਸਫਲਤਾ ਪ੍ਰਾਪਤ ਕੀਤੀ।
ਕੇਸ ਹੱਲ ਕਰੇ ਨੇ ਜੀ, ਕੀ ਜਾਣਕਾਰੀ ਦੇਣਾ ਚਾਹੋਗੇ ਦੋ ਕੇਸਾਂ ਬਾਰੇ?
ਐਸਐਸਪੀ ਮੋਹਾਲੀ ਸ਼੍ਰੀ ਦੀਪਕ ਪਾਰਕ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ CIA ਦੀ ਟੀਮ ਵੱਲੋਂ ਇੱਕ ਜਿਹੜਾ ਇੰਟਰਸਟੇਟ ਗੈਂਗ ਸੀਗਾ, ATM fraud gang, ਉਹਦੇ ਦੋ ਮੈਂਬਰਸ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਦੋ ਮੈਂਬਰ ਸੀਗੇ, ਇਹਨਾਂ ਕੋਲ ਇੱਕ ਵੈਨਿਊ ਕਾਰ ਸੀ। ਇਹ ਵੈਨਿਊ ਕਾਰ ਦੇ ਥਰੂ ਆਪਰੇਟ ਕਰਦੇ ਸੀਗੇ। ਅੱਡ ਅੱਡ ATMs ਤੇ ਜਾ ਕੇ, ਜਿੱਥੇ ਕੋਈ ਬਜ਼ੁਰਗ ਜਾਂ ਕੋਈ ਓਲਡ ਏਜ ਵਿਅਕਤੀ ਜਾਂ ਕੋਈ ਹੋਰ ਲੇਡੀਜ਼, ਉਹਨਾਂ ਤੋਂ ਇਹ ਹੈਲਪ ਕਰਨ ਦੇ ਬਹਾਨੇ ਉਹਦਾ ATM ਫੜ ਕੇ ਉਹ ATM change ਕਰਦੇ ਸੀ। ਉਸ ਤੋਂ ਬਾਅਦ ਉਸ ATM ਚੋਂ ਪੈਸੇ ਕਢਾਉਂਦੇ ਸੀ। ਇਹਨਾਂ ਕੋਲੋਂ ਕਰੀਬ ਅਸੀਂ 126 ATM, ਇੱਕ ਵਾਰਦਾਤ 'ਚ ਵਰਤੇ ਜਾਣ ਵਾਲੀ ਵੈਨਿਊ ਗੱਡੀ, ਇੱਕ ਸਵਾਈਪ ਮਸ਼ੀਨ ਤੇ 3,85,000 ਰੁਪਏ ਰਿਕਵਰ ਕੀਤੇ ਨੇ। ਇਹਨਾਂ ਦੇ ਖਿਲਾਫ ਅਸੀਂ 8ਵੇਂ ਮਹੀਨੇ 'ਚ 24 ਅਗਸਤ ਨੂੰ ਜੀਰਕਪੁਰ ਥਾਣੇ 'ਚ ਮੁਕੱਦਮਾ ਦਰਜ ਕੀਤਾ ਸੀਗਾ। ਇਹ ਹਾਂਸੀ ਦੇ ਰਹਿਣ ਵਾਲੇ ਸੀ, ਹਿਸਾਰ ਹਰਿਆਣੇ ਦੇ, ਤੇ ਅਸੀਂ ਪਹਿਲਾਂ ਉੱਥੇ ਰੇਡਸ ਕਰਦੇ ਰਹੇ ਅੱਡ ਅੱਡ ਡੇਟਸ ਨੂੰ, ਫਿਰ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਥਰੂ, ਅੱਡ ਅੱਡ ਸੋਰਸਾਂ ਦੇ ਥਰੂ ਇਨਫੋਰਮੇਸ਼ਨ ਕਲੈਕਟ ਕਰਕੇ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਤੇ ਕੀ ਕੁਛ ਇਹਨਾਂ ਕੋਲੋਂ ਬਰਾਮਦ ਹੋਇਆ ਜੀ?
ਇਹਨਾਂ ਕੋਲੋਂ ਜੀ ਸਾਨੂੰ 126 ATM ਬਰਾਮਦ ਹੋਏ ਨੇ, ਇੱਕ ਸਵਾਈਪ ਮਸ਼ੀਨ ਜਿਹੜੀ ਇਹ ਯੂਜ਼ ਕਰਦੇ ਸੀਗੇ, ਇੱਕ ਗੱਡੀ ਜਿਹੜੀ ਵਾਰਦਾਤ ਜਿਹਤੇ ਟਰੈਵਲ ਕਰਦੇ ਸੀਗੇ। ਇਹ ਇੱਕ ਇੰਟਰਸਟੇਟ ਗੈਂਗ ਹੈ, ਇਹ ਇਕੱਲਾ ਪੰਜਾਬ 'ਚ ਨਹੀਂ, ਹਰਿਆਣਾ, ਯੂਪੀ, ਐਮਪੀ, ਅੱਡ ਅੱਡ ਸਟੇਟਸ 'ਚ ਆਪਰੇਟ ਕਰਦੇ ਸੀਗੇ।
ਮੋਡਸ ਆਪਰੈਂਡੀ ਕੀ ਸੀ, ਕਿਵੇਂ?
ਮੋਡਸ ਆਪਰੈਂਡੀ, ਇਹਨਾਂ ਨੇ ATMs ਤੇ ਖੜ ਜਾਣਾ, ਜਦੋਂ ਕੋਈ ਵਿਅਕਤੀ ਆਇਆ, ਉਹਨੂੰ ਕਹਿਣਾ ਵੀ ATM use ਕਰ ਰਿਹਾ, ਤਾਂ ਉਹਦੇ ਸ਼ੋਲਡਰ ਦੇ ਉੱਤੋਂ ਓਵਰਲੁੱਕ ਕਰਨਾ, ਉਹਦਾ ATM swap ਕਰਨਾ, ਉਹਦੀ ਹੈਲਪ ਕਰਨ ਦੇ ਬਹਾਨੇ। ATM swap ਕਰਨ ਤੋਂ ਬਾਅਦ ਉਹਨੂੰ ਦੂਜਾ ATM ਦੇ ਦੇਣਾ, ਫਿਰ ਉਹ ATM ਦੇ ਥਰੂ ਪੈਸੇ ਵਿਡਰਾਅ ਕਰਨੇ।
ਹੁਣ ਤੱਕ ਦੱਸਿਆ ਜੀ ਇਹਨਾਂ ਨੇ ਕਿੰਨੀਆਂ
ਪਿੱਛੇ ਬਹੁਤ ਆ ਜੀ ਕੋਈ ਇਹਨਾਂ ਦਾ?
ਨਹੀਂ, ਇਹ ਹਜੇ ਤੱਕ ਹੀ ਸਾਨੂੰ ਪਤਾ ਲੱਗਿਆ ਆਪ ਹੀ ਆਪਰੇਟ ਕਰਦੇ ਸੀ। ਅੱਡ ਅੱਡ ਡਿਸਟ੍ਰਿਕਟ 'ਚ, ਅੱਡ ਅੱਡ ਸਟੇਟਸ 'ਚ ਇਹਦੇ ਖਿਲਾਫ ਮੁਕੱਦਮੇ ਦਰਜ ਨੇ।
ਹੁਣ ਤੱਕ ਕਿੰਨੀ ਕੁ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ, ਕੁਝ ਲੱਗਿਆ ਜੀ ਪਤਾ?
40 ਦੇ ਕਰੀਬ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ।
ਜਿਹੜੇ ਆਪਣੇ ਮੋਹਾਲੀ ਜ਼ਿਲ੍ਹੇ ਦੇ ਵਿੱਚ, ਪੰਜਾਬ ਦੇ ਵਿੱਚ ਕਿੰਨਾ, ਬਾਕੀ ਸਟੇਟ ਦਾ ਹੈਗੇ, ਪੰਜਾਬ ਦੇ
ਕਿਹੜੇ ਕਿਹੜੇ ਸੂਬੇ ਜਿੱਥੇ ਪਹਿਲਾਂ ਮਾਮਲੇ ਦਰਜ ਹੋਏ?
ਇਹਨਾਂ ਦੇ ਅੱਡ ਅੱਡ ਸੂਬਿਆਂ 'ਚ ਹੈ ਜੀ ਉਹ। ਅਸੀਂ ਅੱਡ ਅੱਡ ਸਟੇਟਸ ਤੋਂ ਡਾਟਾ ਕਲੈਕਟ ਕਰ ਰਹੇ ਹਾਂ। 7 ਤੋਂ 8 ਮੁਕੱਦਮੇ ਨੇ ਇਹ, ਮੇਨਲੀ ਹਰਿਆਣਾ, ਯੂਪੀ ਤੇ ਮੱਧ ਪ੍ਰਦੇਸ਼।
ਪਾਸਵਰਡ ਕਿਵੇਂ ਟਰੇਸ ਕਰਦੇ ਨੇ?
ਇਹ ਸ਼ੋਲਡਰ ਦੇ ਉੱਤੋਂ ਓਵਰਲੁੱਕ ਕਰਕੇ ਪਹਿਲਾਂ ਪਾਸਵਰਡ ਲੈ ਲੈਂਦੇ ਸੀਗੇ। ਜਦੋਂ ਕੋਈ ਵਿਅਕਤੀ ATM 'ਚ ਪੈਸੇ ਕਢਾਉਣ ਗਿਆ, ਤਾਂ ਇਹਨਾਂ ਨੇ ਪਹਿਲਾਂ ਉਹਦੀ ਹੈਲਪ ਕਰਨ ਦੇ ਬਹਾਨੇ ਉਹਦਾ ATM ਲੈਣਾ। ਮੋਸਟ ਆਫ the Times ਕੀ ਹੁੰਦਾ ਸੀ, ATM ਲੈ ਕੇ ਵੀ ਤੁਹਾਡੀ ਮੈਂ ਹੈਲਪ ਕਰ ਦਿੰਦਾ, ਪੈਸੇ ਕਢਾ ਦਿੰਦਾ, ਤਾਂ ATM ਲੈ ਲਿਆ, ਉਥੋਂ ਪਾਸਕੋਡ ਪੁੱਛ ਲਿਆ ਤੇ ਉਹਨੂੰ ਪੈਸੇ ਕਢਾ ਕੇ ਫੜਾਤੇ, ATM change ਕਰਤਾ। ਉਸ ਤੋਂ ਬਾਅਦ ਉਹ ATM ਚੋਂ ਆਪ ਵਿਡਰਾਅ ਕਰੀ ਜਾਂਦੇ ਸੀ, ਕਿਉਂਕਿ ਇਹਨਾਂ ਕੋਲ ਜਿਹੜੀ ਡਿਟੇਲ ਸੀ ਉਹ ਆ ਜਾਂਦੀ
ATM ਅਨਗਾਰਡਡ ਸੀਗੇ ਜਾਂ ਗਾਰਡ ਹੁੰਦੇ ਸੀ ਉੱਥੇ ਜਿਹੜੇ ਵਾਰਦਾਤ ਨੂੰ ਅੰਜਾਮ ਦਿੰਦੇ ਸੀ?
ਇਹ ਅੱਡ ਅੱਡ ATMs ਤੇ ਕੀਤਾ ਜੀ।
ਜਗ੍ਹਾ ਵੀ ਸੁਨਸਾਨ ਜਿਵੇਂ ਹੈਗੇ ਉੱਥੇ ਹੀ ਕਰਦੇ ਸੀ, ਜਿਵੇਂ ਸਾਡੇ ਇੱਥੇ ਆਲਮੋਸਟ ਸਾਰੇ ਗਾਰਡ ਹੈਗੇ ਤਾਂ?
ਨਹੀਂ, ਹਰ ਪਾਸੇ ਹੀ, ਜੇ ਗਾਰਡਡ ਵੀ, ਅਨਗਾਰਡਡ ਵੀ।
ਸਰ, ਜਿਹੜੀ ਇਹ ਸਵਾਈਪ ਮਸ਼ੀਨ ਯੂਜ਼ ਕਰ ਰਹੇ, ਕਿਹੜੇ ਬੈਂਕ?
ਇਹ ਹਜੇ ਇਹਦਾ ਡਾਟਾ ਅਸੀਂ ਰਿਕਵਰ ਕਰ ਰਹੇ ਹਾਂ। ਇੱਕ ਇਹਨਾਂ ਨੇ ਫਰਜ਼ੀ ਇੱਕ ਅਕਾਊਂਟ ਖੁਲਵਾਇਆ ਹੋਇਆ ਸੀ, ਉਹਦੇ ਨਾਲ ਇਹਨੂੰ ਅਟੈਚ ਕੀਤਾ ਹੋਇਆ ਸੀ।
ਕਿਹੜੇ ਬੈਂਕ, ਕੁਛ ਆਈਡੀਆ?
ਇਹ ਹਜੇ ਅਸੀਂ ਇੱਕ ਵਾਰ ਸਾਰੇ ਬੈਂਕਸ ਦੇ ਥਰੂ ਡਾਟਾ ਲੈ ਰਹੇ
ਸਰ, ਇਹਨਾਂ ਨੂੰ ਅਦਾਲਤ ਪੇਸ਼ ਕੀਤਾ ਜੀ?
ਹਾਂ। ਹਾਂਜੀ, ਇਹਨਾਂ ਨੂੰ ਪੇਸ਼ ਕਰਕੇ ਅਸੀਂ 4 ਦਿਨ ਦਾ
ਬੰਦੇ ਜਾਂ ਹੋਰ ਵੀ ਇਹਦੇ ਨਾਲ?
ਹਜੇ ਤੱਕ ਦੋ ਹੀ ਬੰਦੇ ਨੇ ਜੀ, ਬਾਕੀ ਇਨਵੈਸਟੀਗੇਸ਼ਨ ਦਾ ਅਸੀਂ 4 ਦਿਨ ਦਾ ਪੁਲਿਸ।